ਸਾਹਿਬ, ਜਿਹੜੀ ਤੁਸੀਂ ਇਹ ਸਮੱਗਰੀ ਆ, ਇਹ ਕਿਹੜੇ ਇਲਾਕੇ 'ਚ ਲੈ ਕੇ ਜਾ ਰਹੇ ਆ?
ਹਾਂਜੀ, ਇਹ ਭਾਜੀ ਅਸੀਂ ਫਿਰੋਜ਼ਪੁਰ ਲੈ ਕੇ ਜਾ ਰਹੇ ਹਾਂ, ਫਿਰੋਜ਼ਪੁਰ ਸਾਈਡ ਤੇ ਜਾ ਰਹੇ ਹਾਂ।
ਹਾਂਜੀ
ਸਾਡੇ ਸੂਬਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਰਾਏ, ਉਹਨਾਂ ਨੇ ਸਾਨੂੰ ਆਪਣੇ ਸਰਦਾਰ ਹਰਭਜਨ ਸਿੰਘ ਜੀ ਬਾਜਵਾ ਮਲਕਪੁਰ ਵਾਲੇ ਸਾਡੇ ਤੇ ਸੈਕਟਰੀ ਸਾਹਿਬ, ਉਹਨਾਂ ਨੇ ਕਿਹਾ ਸੀਗਾ ਵੀ ਫਿਰੋਜ਼ਪੁਰ ਤੁਸੀਂ ਲੈ ਕੇ ਜਾਇਓ।
ਹਾਂਜੀ ਹਾਂ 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 ਠੀਕ ਆ।
ਉਹਨਾਂ ਨੇ ਉੱਥੇ ਉਹਨਾਂ ਕੋਲ ਲੋਕੇਸ਼ਨ ਵੀ ਭੇਜ ਦਿੱਤੀ ਆ, ਤਾਂ ਉਹ ਜਾ ਕੇ ਆਏ ਸੀ ਉੱਥੇ।
ਹਾਂ ਹਾਂ ਠੀਕ ਆ।
ਬਹੁਤ ਇੱਥੇ ਬਾਕੀ ਤਾਂ ਸਮੱਗਰੀ ਬਹੁਤ ਜ਼ਿਆਦਾ ਹੀ ਆ, ਤਾਂ ਉੱਧਰ ਬਹੁਤ ਘੱਟ ਜਾ ਰਹੀ ਆ, ਤਾਂ ਅਸੀਂ ਉੱਥੇ ਜਾ ਲੈ ਕੇ ਜਾ ਰਹੇ ਹਾਂ।
ਹਾਂ ਠੀਕ ਆ। ਅੱਛਾ, ਤਾਂ ਜਿਨ੍ਹਾਂ ਨੇ ਤੁਹਾਨੂੰ ਇਹ ਮਾਇਆ ਦਿੱਤੀ ਆ, ਇਹ ਸਮੱਗਰੀ ਜਾਂ ਲੈ ਕੇ ਦਿੱਤੀ ਜਾਂ ਬਾਹਰੋਂ ਮਾਇਆ ਭੇਜ ਦਿੱਤੀ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਹਾਂਜੀ ਹਾਂਜੀ ਹਾਂ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ।
ਹਾਂਜੀ।
ਸਾਡੇ ਕਵੈਂਟਰੀ ਤੋਂ ਸਰਦਾਰ ਗੁਰਨੈਬ ਸਿੰਘ ਜੀ ਤੇ ਸਾਡੇ ਦਾਤੇ ਤੋਂ ਹੈਗੇ ਆਪਣੇ ਕੁਲਵੀਰ ਸਿੰਘ ਜੀ ਅੜੈਚ, ਤਾਂ ਸਾਡਾ ਸਾਥ ਰਹੇ ਦੇ ਰਹੇ ਨੇ ਜਸਵਿੰਦਰ ਸਿੰਘ ਸੱਤਾ ਭਾਜੀ, ਆਪਣੇ ਆ ਬਲਵੀਰ ਸਿੰਘ ਨਾਣੀ ਭਾਜੀ।
ਅੱਛਾ ਅੱਛਾ ਜੀ, ਇਹ ਦਿਖਾ ਦਿਓ ਜੀ।
ਤਾਂ ਆਪਾਂ ਆਪਣੇ ਸਹਿਯੋਗ ਦੇ ਨਾਲ, ਇਹਨਾਂ ਦੇ ਸਹਿਯੋਗ ਨਾਲ ਅਸੀਂ ਸਾਰੀ ਸਮੱਗਰੀ ਲੈ ਜਾ ਰਹੇ ਹਾਂ।
ਠੀਕ ਹੈ ਜੀ।
ਬਾਕੀ ਸਮੱਗਰੀ ਸਰਦਾਰ ਆਪਣੇ ਪਿੰਡ ਖੜੌਦੀ ਤੋਂ ਸਾਡੇ ਬਹਾਦਰ ਸਿੰਘ ਭਾਜੀ ਇਹ ਦੱਸਣਗੇ,
ਹਾਂਜੀ
ਰਣਜੀਤ ਸਿੰਘ ਨਹੀਂ, ਤੁਸੀਂ ਬੋਲੋ,
ਰਣਜੀਤ ਸਿੰਘ,
ਹਾਂ ਹਾਂ
ਬੋਲੀ ਜਾ, ਬੋਲੀ ਜਾ ਤੁਸੀਂ।
ਇਹ ਤੇ ਕਿ ਇਹਨਾਂ ਨੇ ਇਹਨਾਂ ਨੇ ਭਰਾਵਾਂ ਦੇ ਸਹਿਯੋਗ ਨਾਲ ਲੈ ਕੇ ਜਾ ਰਹੇ ਹਾਂ।
ਹਾਂਜੀ,
ਹਾਂਜੀ।
ਐਨ ਆਰ I ਭਰਾਵਾਂ
Sardar ji, ਤੁਸੀਂ ਇਹਦੇ ਬਾਰੇ ਕੀ ਕਹਿਣਾ?
ਆ ਸਾਡੇ ਐਨ ਆਰ I ਪਿੰਡ ਕੋਈ ਨਹੀਂ, ਤੁਸੀਂ ਬੋਲੋ, ਬੋਲੋ।
ਚਲੋ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਕੀ ਨਾਂ ਜੀ?
ਮੇਰਾ ਨਾਮ ਬਹਾਦਰ ਸਿੰਘ ਜੀ, ਖੜੌਦੀ।
ਇਹ ਪਿੰਡ? ਹਾਂਜੀ, ਤੁਸੀਂ ਇਹ ਲੰਗਰ ਸਮੱਗਰੀ ਲੈ ਕੇ ਜਾ ਰਹੇ ਆ ਕਿ ਜਿਨ੍ਹਾਂ ਨੇ ਤੁਹਾਨੂੰ ਲੈ ਕੇ ਦਿੱਤਾ ਇਹ ਰਸਤ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਉਹਨਾਂ ਨੇ ਜਿਹਨਾਂ ਜਿਹਨਾਂ ਬਾਹਰਲੇ ਸਾਰੇ ਭੈਣਾਂ ਭਰਾਵਾਂ ਨੇ ਸਾਨੂੰ ਪੈਸੇ ਭੇਜੇ, ਉਹਨਾਂ ਦੀ ਮਾਇਆ ਅਸੀਂ ਇਕੱਠੀ ਕੀਤੀ, ਕੋਈ ਪਿੰਡ ਚੋਂ ਇਕੱਠੀ ਕਰਕੇ ਅਸੀਂ ਚੱਲੇ ਫਿਰੋਜ਼ਪੁਰ ਸਾਹਿਬ, ਫਿਰੋਜ਼ਪੁਰ।
ਹਾਂਜੀ ਹਾਂਜੀ
ਤੇ ਅਸੀਂ ਪਹਿਲਾਂ ਵੀ ਗਏ ਸੀਗੇ ਗੱਡੀ ਲੈ ਕੇ, ਸਾਰੇ ਘੁੰਮ ਕੇ ਆਏ ਸੀ।
ਹਾਂਜੀ
ਜਿੱਥੇ ਜਿੱਥੇ ਲੋੜ ਸਾਨੂੰ ਪਤਾ ਸੀ, ਇੱਥੇ ਲੋੜ, ਅਸੀਂ ਉੱਥੇ ਹੀ ਲੈ ਕੇ ਚੱਲੇ ਹੁਣ ਜੀ।
ਹਾਂਜੀ। ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ, ਜਿੱਦਾਂ ਵੀਡੀਓ ਕੋਈ ਨੈਗੇਟਿਵ ਆ ਰਹੀ, ਉਧਰੋਂ ਕੋਈ ਪੋਜ਼ੀਟਿਵ ਆ ਰਹੀ ਆ, ਕੋਈ ਕਹਿੰਦਾ ਗਰੀਬਾਂ ਨੂੰ ਦੇਣਾ ਚਾਹੀਦਾ, ਕੋਈ ਕਹਿੰਦਾ ਨਹੀਂ ਦੇਣਾ ਚਾਹੀਦਾ।
ਹਾਂਜੀ
ਤੁਸੀਂ ਇੱਦਾਂ ਨਾ ਦੇਖਿਓ ਕੁਛ ਵੀ, ਜਿਹੜਾ ਲੋੜਵੰਦ ਹੋਇਆ, ਜਿਹਨੂੰ ਲੋੜ ਆ, ਉਹ ਉਹਨੂੰ ਤੁਸੀਂ ਇਹ ਨਾ ਦੇਖਿਓ, ਕੋਈ ਧਰਮ ਨਾ ਦੇਖੋ, ਕੋਈ ਜਾਤ ਨਾ ਦੇਖੋ, ਉਹਨੂੰ ਜ਼ਰੂਰ ਦਿਓ।
ਹਾਂਜੀ ਹਾਂਜੀ ਅਸੀਂ ਹਾਂਜੀ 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 ਅਸੀਂ ਉੱਥੇ ਜਾ ਕੇ
ਹਾਂ, ਜਿਹੜਾ ਜੇ ਕਿਸੇ ਕੋਲ ਜਮਾ ਉਹਨੂੰ ਨਾ ਦਿਓ, ਉਹ ਕੋਈ ਵੀ ਬੰਦਾ ਹੋਵੇ ਜਿਹੜਾ ਲੋੜਵੰਦ ਹੈ ਨਾ, ਉਹ ਉਹਨੂੰ ਜ਼ਰੂਰ ਦਿਓ, ਆਪਣਾ ਅੱਖਾਂ ਨਾਲ ਦੇਖ ਕੇ ਦਿਓ।
ਨਹੀਂ ਦੇਵਾਂਗੇ, ਹਾਂਜੀ ਜ਼ਰੂਰ ਦੇ ਕੇ ਆਵਾਂਗੇ, ਜ਼ਰੂਰ ਆਪਣੀ ਅੱਖਾਂ ਨਾਲ ਐਨ ਚੈੱਕ ਕਰਕੇ ਦੇ ਕੇ ਆਵਾਂਗੇ, ਨਾਲੇ ਅਸੀਂ ਆਪਣੇ ਹੱਥੀਂ ਵੰਡ ਕੇ ਆਉਣਾ, ਅਸੀਂ
ਦੇਖੋ,
ਹਾਂ ਠੀਕ ਹੈ।
ਕਿਸੇ ਦੇ ਹਵਾਲੇ ਨਹੀਂ ਕਰਨਾ।
ਹਾਂਜੀ, ਘਰਾਂ ਦੇ ਵਿੱਚ ਜਾ ਕੇ
ਅਸੀਂ ਅਸੀਂ ਜਿੱਥੇ ਨਹੀਂ ਜਾ ਰਹੇ,
ਹਾਂ ਹਾਂਜੀ ਹਾਂਜੀ ਸਾਡੇ ਕੋਲ ਟਰਾਲੀ 'ਚ ਸਮਾਨ ਵਾ, ਅਸੀਂ ਇੱਕ ਪਿੰਡ ਦਾ ਲੱਦ ਕੇ ਇੱਕ ਪਿੰਡ ਵਿੱਚ ਜਾ ਕੇ ਵੰਡ ਸਕਦੇ, ਦੂਜੇ ਪਿੰਡ ਫੇਰ ਵੰਡ ਸਕਦੇ ਹਾਂ।
ਦੇਖ ਲਓ, ਜਮਾ ਤਾਂ ਨਹੀਂ ਹੈਗਾ। ਜੇ ਜਮਾ ਹੈਗਾ ਕਿਤੇ ਫੇਰ ਨਾ ਦਿਓ। ਤੁਹਾਡਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਅਸੀਂ ਉਹ ਵੀ ਬਹੁਤ ਰੱਖਿਆ ਸਮਾਨ, ਕਿਉਂਕਿ ਟਰਾਲੀ ਬੜੀ ਆ, ਉਹ ਜਾਣੀ ਨਹੀਂ ਹੈਗੀ ਹਰੇਕ ਤਾਂ।
ਸਾਡੇ ਕੋਲ ਟਰਾਲੀ 'ਚ ਬਾਕਟ ਪਈ ਆ,
ਅੱਛਾ, ਤੁਹਾਡਾ ਹਾਂਜੀ
ਹਾਂਜੀ ਹਾਂਜੀ
ਜਿੱਥੇ ਟਰਾਲੀ ਨਹੀਂ ਪਹੁੰਚ ਰਹੀ ਅਸੀਂ ਉੱਥੇ ਟਰੈਕਟਰ ਖੋਲ੍ਹ ਕੇ ਟਰਾਲੀ ਨਾਲੋਂ ਬਾਕਟ 'ਚ ਸਮਾਨ ਲੱਦ ਕੇ ਉਹਨਾਂ ਦੇ ਕੱਲੇ ਕੱਲੇ ਲੋੜਵੰਦ ਦੇ ਘਰੇ ਜਾ ਕੇ ਸਮਾਨ ਦੇ ਕੇ
ਹਾਂ ਹਾਂ ਠੀਕ ਹੈ ਜੀ,
ਘਰੇ ਜਾ ਕੇ
ਆਉਣਾ ਹੈ।
ਠੀਕ ਹੈ, ਬਹੁਤ ਬਹੁਤ ਤੁਹਾਡਾ ਧੰਨਵਾਦ।
ਹਾਂਜੀ।
ਮੈਂ ਕੈਮਰਾਮੈਨ ਨੂੰ ਕਹਿੰਦਾ ਦਿਖਾਓ ਜੀ, ਹੁਣ ਸਾਰੀ ਸੰਗਤ ਦਿਖਾ ਲਓ।
ਆ ਦਿਖਾ।
ਇਹ ਆ ਪਿੰਡ ਖੜੌਦੀ ਔਰ ਦਾਤੇ ਦੀ ਸੰਗਤ ਰਲ ਮਿਲ ਕੇ ਹੜ੍ਹ ਪੀੜਤ ਸੇਵਾ ਕਰ ਰਹੀ ਹੈ ਨੌਜਵਾਨਾਂ ਦਾ। ਇਹ ਐਵੇਂ ਨਹੀਂ ਜੀ ਟਰਾਲੀਆਂ ਲੈ ਕੇ ਤੁਰ ਹੋ ਜਾਂਦਾ, ਬਹੁਤ ਮਿਹਨਤ ਕਰਨੀ ਪੈਂਦੀ ਹੈ, ਦਿਨ ਰਾਤ ਇੱਕ ਕਰਨੇ ਪੈਂਦੀ ਆ। ਫੋਨ ਕਰ ਕਰਕੇ ਸੁਣ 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 ਕੇ ਕੰਨ ਦੁਖਣ ਲੱਗ ਪੈਂਦੇ ਆ ਕਿ ਆਓ ਮੈਂ ਤੁਹਾਨੂੰ ਟਰੈਕਟਰ ਟਰਾਲੀ ਇਹ ਵੀ ਦਿਖਾ ਦਾਂ। ਇਹ ਅਰਜਨ ਟਰੈਕਟਰ ਆ, ਮੁੰਡਿਆਂ ਨੇ ਨਵਾਂ ਹੀ ਲਿਆ ਜੀ। ਪੁੱਤ ਜੀ ਆਪਣਾ ਕੀ ਨਾਮ ਆ?
ਸਰਤਾਜ ਸਿੰਘ ਜੀ, ਪਿੰਡ ਖੜੌਦੀ ਜੀ।
ਇਹ ਪਿੰਡ ਖੜੌਦੀ ਆ। ਬਹੁਤ ਖੁਸ਼ੀ ਦੀ ਗੱਲ ਆ ਕਿ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਦੋਹਾਂ ਪਿੰਡਾਂ ਨੂੰ, ਤੁਸੀਂ ਗਾਹਾਂ ਵੀ ਇੱਦਾਂ ਸੇਵਾ ਕਰਦੇ ਰਹੋ। ਆਓ ਹੁਣ ਤੁਹਾਨੂੰ ਟਰਾਲੀ ਦੀਆਂ ਵੀ ਤਸਵੀਰ, ਟਰਾਲੀ ਨਹੀਂ ਇਹ ਰੇਲ ਗੱਡੀ ਇਹਨੂੰ ਕਹਿ ਦਿਓ ਕਿ ਦੇਖੋ ਐਨ ਰੇਲ ਗੱਡੀ ਆ। ਕਰਮਜੀਤ, ਇਹ ਕਿੰਨੇ ਫੁੱਟ ਦੀ ਟਰਾਲੀ ਲਗਭਗ?
ਇਹ ਭਾਜੀ ਛੱਤੀ ਫੁੱਟੀ ਟਰਾਲੀ ਆ ਜੀ।
ਲੈ ਸਵਾਦ ਕਰ ਦਿੱਤਾ।
ਹਾਂਜੀ ਹਾਂਜੀ।
ਇਹ ਹੁਸ਼ਿਆਰਪੁਰ ਜ਼ਿਲ੍ਹੇ ਦਾ ਨਾਂ ਉਹ ਇਹ ਨਹੀਂ ਰੋਸ਼ਨ ਕਰਦਾ। ਦੇਖ ਲਓ ਛੱਤੀ ਫੁੱਟ ਟਰਾਲੀ ਮੈਂ ਵੀ ਪਹਿਲੀ ਵਾਰੀ ਸੁਣੀ ਆ। ਬਾਰਾਂ ਤੇ ਛੱਤੀ ਤਿੰਨਾਂ ਟਰਾਲੀਆਂ ਦਾ ਇਹਦੇ ਵਿੱਚ ਮਾਲ ਆ ਗਿਆ। ਇਹ ਕੰਬਲ ਟਰਾਲੀਆਂ ਉਹ ਭਰਿਆ ਪਿਆ ਦੇਖੋ ਜੀ। ਅਜੇ ਹੋਰ ਵੀ ਸਮਾਨ ਇਹਨਾਂ ਨੂੰ ਲੱਦਣਾ। ਸਾਧ ਸੰਗਤ ਜੀ ਆਓ ਹੁਣ ਗੁਰੂ ਮਹਾਰਾਜ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।